ਦੋਸਤੋ, ਅੱਜ ਅਸੀਂ ਸਰਦੀਆਂ ਦਾ ਤੋਹਫ਼ਾ ਅਲਸੀ ਦੀ ਪਿੰਨੀ ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅਲਸੀ 100 ਗ੍ਰਾਮ ਲੈ ਕੇ ਉਸ ਨੂੰ ਭੁੰਨਣਾ ਤੇ ਲਗਾਤਾਰ ਹਿਲਾਈ ਜਾਣਾ, ਜਦ ਤੱਕ ਇਹਦੇ ਵਿੱਚੋਂ ਤਿੜ ਤਿੜ ਦੀ ਆਵਾਜ਼ ਨਹੀਂ ਆ ਜਾਂਦੀ, ਤਦ ਤੱਕ ਹਿਲਾਈ ਜਾਣਾ। ਆਂਚ ਤੇਜ਼ ਨਹੀਂ ਰੱਖਣੀ ਹੈਗੀ, ਆਂਚ ਮੱਧਮ ਆਂਚ 'ਤੇ ਹੀ ਬਣਾਉਣਾ। ਇਸ ਨੂੰ ਹਿਲਾਉਂਦੇ ਰਹਿਣਾ ਨਾਲ ਨਾਲ। ਠੰਡੇ ਕਰਨ ਲਈ ਹੁਣ ਇਸ ਨੂੰ ਮੈਂ ਪਲੇਟ 'ਚ ਪਾ ਲਿਆ। ਉੱਧਰ ਮੈਂ ਕਾਜੂ, ਬਦਾਮ ਅਤੇ ਆਪਣੇ ਮਨਪਸੰਦ ਦੇ ਜਿਹੜੇ ਵੀ ਡਰਾਈ ਫਰੂਟ ਪਾਣੇ ਉਹ ਪਾ ਸਕਦੇ ਹੋ ਤੁਸੀਂ। ਇੱਧਰ ਅਸੀਂ ਗੁੜ ਲੈ ਲਿਆ 250 ਗ੍ਰਾਮ, ਉਹਨੂੰ ਮੈਂ ਕੌਲੀ 'ਚ ਪਾ ਲਿਆ। ਡਰਾਈ ਫਰੂਟ ਉੱਧਰ ਹੋ ਰਿਹਾ, ਰੋਸਟ ਹੋ ਰਿਹਾ। ਇੱਧਰ ਮੈਂ ਚਾਸ਼ਨੀ ਲਈ ਇੰਨਾ ਕੁ ਇੱਕ ਗਲਾਸ ਦਾ ਚੌਥਾ ਹਿੱਸਾ ਪਾਣੀ ਪਾ ਕੇ ਵਿੱਚ ਪਾਈਆ ਗੁੜ ਪਾਤਾ ਅਤੇ ਇਹਦੀ ਚਾਸ਼ਨੀ ਬਣਾਉਣੀ ਹੈ। ਇੱਧਰ ਮੈਂ ਡਰਾਈ ਫਰੂਟ ਰੋਸਟ ਕਰ ਰਹੀ ਹਾਂ। ਡਰਾਈ ਫਰੂਟ ਰੋਸਟ ਹੋ ਗਏ ਨੇ, ਇਹਨੂੰ ਹੁਣ ਮੈਂ ਠੰਡਾ ਕਰਨ ਲਈ ਪਲੇਟ 'ਚ ਪਾ ਲਿਆ। ਦੂਜੀ ਤਰਫ ਹੁਣ ਅਲਸੀ ਠੰਡੀ ਹੋ ਗਈ ਹੈ, ਇਸ ਨੂੰ ਮੈਂ ਹੁਣ ਗ੍ਰਾਈਂਡ ਕਰਨ ਵਾਸਤੇ ਗ੍ਰਾਈਂਡ ਕਰਨ ਲੱਗੀ ਹਾਂ, ਇਹਦਾ ਪਾਊਡਰ ਬਣਾਵਾਂਗੀ। ਦੇਖੋ ਜੀ, ਪਾਊਡਰ ਦੀ ਫੋਰਮ ਦੇਖ ਲਓ। ਬਹੁਤ ਜ਼ਿਆਦਾ ਇਹਨੂੰ ਨਹੀਂ ਕਰਨਾ ਗ੍ਰਾਈਂਡ। ਇੱਧਰ ਸਾਡੀ ਚਾਸ਼ਨੀ ਤਿਆਰ ਹੋ ਰਹੀ ਹੈ। ਇਹ ਇੱਕ ਤਾਰ ਦੀ ਚਾਸ਼ਨੀ ਹੋਣੀ ਚਾਹੀਦੀ ਹੈ। ਉੱਧਰ ਅਲਸੀ ਦਾ ਪਾਊਡਰ ਪਾ ਲਿਆ। ਹੁਣ ਉੱਧਰ ਮੈਂ ਡਰਾਈ ਫਰੂਟ ਸਾਰਿਆਂ ਇਹਦਾ ਵੀ ਪਾਊਡਰ ਬਣਾ ਲਾਂਗੀ, ਕਿਉਂਕਿ ਇਹ ਪਿੰਨੀਆਂ ਮੈਂ ਆਪਣੇ ਬੱਚਿਆਂ ਲਈ ਬਣਾ ਰਹੀ ਹਾਂ ਅਤੇ ਬੱਚੇ ਜਿਹੜੇ ਨੇ ਉਹ ਥੋੜ੍ਹਾ ਤੁਹਾਨੂੰ ਪਤਾ ਹੀ ਹੈ, ਡਰਾਈ ਫਰੂਟ ਪਾਊਡਰ ਦੇ ਫੋਰਮ ਦੇ ਵਿੱਚ ਅੱਛੀ ਤਰ੍ਹਾਂ ਖਾ ਲੈਂਦੇ ਨੇ। ਹੁਣ ਅਸੀਂ ਇੱਕ ਤਰਫ ਅਲਸੀ ਵੀ ਕਰ ਲਈ। ਹੁਣ ਅਸੀਂ ਆਟਾ ਲੈ ਲਿਆ, ਇਹ ਵੀ ਮੈਂ 250 ਗ੍ਰਾਮ ਆਟਾ ਲਿਆ ਅਤੇ ਉਹ ਬਰਾਬਰ ਹੀ ਮਤਲਬ ਮਾਤਰਾ 'ਚ ਮੈਂ ਘਿਓ ਲਵਾਂਗੀ। ਘਿਓ ਮੈਂ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਪਾਈ ਜਾਵਾਂਗੀ, ਜਿਵੇਂ ਜਿਵੇਂ ਜ਼ਰੂਰਤ ਹੋਏਗੀ। ਪਹਿਲੇ ਮੈਂ 200 ਗ੍ਰਾਮ ਘਿਓ ਪਾ ਰਹੀ ਹਾਂ ਅਤੇ ਨਾਲ ਪਾਈਆ ਆਟਾ ਦੇ ਵਿੱਚ ਆਟਾ ਹੈ, ਉਹਨੂੰ ਭੁੰਨਾਂਗੀ। ਇੱਧਰ ਚਾਸ਼ਨੀ ਤਿਆਰ ਹੋ ਰਹੀ ਹੈ। ਆਟਾ ਘਿਓ ਦੇ ਵਿੱਚ ਮਿਲਾਵਾਂਗੀ ਮੈਂ ਅਤੇ ਇਹਨੂੰ ਹੌਲੀ ਹੌਲੀ ਮੈਂ ਚਲਾਉਣਾ ਸ਼ੁਰੂ ਕਰ ਦਾਂਗੀ। ਆਟੇ ਨੂੰ ਘਿਓ ਦੇ ਵਿੱਚ ਮਿਕਸ ਕਰਾਂਗੀ। ਚੰਗੀ ਤਰ੍ਹਾਂ ਹਿਲਾਉਂਦੇ ਰਹੋ ਇਸ ਨੂੰ, ਜਦ ਤੱਕ ਆਟਾ ਪ੍ਰੋਪਰ ਵੇ ਨਾਲ ਪੂਰਾ ਹੋ ਨਹੀਂ ਜਾਂਦਾ, ਲਾਲ ਨਹੀਂ ਹੋ ਜਾਂਦਾ, ਤਦ ਤੱਕ ਅਸੀਂ ਆਂਚ ਨੂੰ ਬੰਦ ਨਹੀਂ ਕਰਨਾ ਹੈਗਾ, ਚਲਾਈ ਜਾਣਾ। ਹੌਲੀ ਹੌਲੀ ਘਿਓ ਪਾਉਂਦੇ ਜਾਓ ਹੋਰ, ਜਿਵੇਂ ਜਿਵੇਂ ਨੀਡ ਹੋਵੇ। ਔਰ ਚਲਾਈ ਜਾਣਾ।
ਇਹਨੂੰ ਮੀਡੀਅਮ ਆਂਚ ਦੇ ਉੱਤੇ ਹੀ ਚਲਾਈ ਜਾਣਾ। ਘਿਓ ਮੈਂ ਥੋੜ੍ਹਾ ਹੋਰ ਪਾ ਲਿਆ ਤਾਂ ਕਿ ਹਿਲਾਉਣਾ ਵੀ ਸੌਖਾ ਹੋ ਜੇ। ਜਿੰਨਾ ਵਧੀਆ ਘਿਓ ਪਿੰਨੀ 'ਚ ਪਾਇਆ ਹੋਵੇ, ਉਨਾ ਹੀ ਪਿੰਨੀ ਸਵਾਦ ਬਣਦੀ ਹੈ। ਤੁਸੀਂ ਟੈਕਸਚਰ ਦੇਖ ਸਕਦੇ ਹੋ ਪਿੰਨੀ ਦਾ। ਪਿੰਨੀ ਵਾਲਾ ਆਟਾ ਜਿਹੜਾ ਮੈਂ ਕਰ ਰਹੀ ਹਾਂ, ਹਿਲਾ ਰਹੀ ਹਾਂ, ਇਹਦਾ ਟੈਕਸਚਰ ਦੇਖੋ ਤੁਸੀਂ, ਬਹੁਤ ਸੋਹਣਾ ਇਹਦਾ ਕਲਰ ਆ ਰਿਹਾ ਔਰ ਬਿਲਕੁਲ ਇੱਦਾਂ ਜਿਵੇਂ ਮਲਾਈ ਵਾਂਗ ਆਟਾ ਹੋ ਗਿਆ। ਇਸ ਤਰ੍ਹਾਂ ਹੀ ਤੁਸੀਂ ਬਣਾਉਣਾ। ਖੁਸ਼ਬੂ ਆਉਣੀ ਸ਼ੁਰੂ ਹੋ ਗਈ ਹੈ ਆਟੇ ਦੇ ਵਿੱਚੋਂ, ਆਟਾ ਭੁੰਨਣ ਲੱਗ ਗਿਆ, ਇਹਦਾ ਮਤਲਬ ਆਟਾ ਬਸ ਤਿਆਰ ਹੈ ਸਾਡਾ। ਕਲਰ ਤੁਸੀਂ ਦੇਖ ਲਓ। ਹੁਣ ਅਸੀਂ ਅਲਸੀ ਪਾ ਕੇ ਇਸ ਨੂੰ ਵੀ 2 ਮਿੰਟ ਹਿਲਾਵਾਂਗੇ। ਨਾਲ ਹੀ ਮੈਂ ਡਰਾਈ ਫਰੂਟ ਪਾਊਡਰ ਵੀ ਪਾਤਾ ਵਿੱਚ। ਹੁਣ ਇਸ ਨੂੰ ਮੈਂ ਹਿਲਾਵਾਂਗੀ ਚੰਗੀ ਤਰ੍ਹਾਂ। ਥੋੜ੍ਹੀਆਂ ਜਿਹੀਆਂ ਵਿੱਚ ਦਾਖਾਂ ਵੀ ਪਾ ਲਾਂਗੇ। ਦਾਖਾਂ ਵੀ ਪਾਵਾਂਗੀ ਮੈਂ ਥੋੜ੍ਹੀ ਜਿਹੀਆਂ। ਦਾਖਾਂ ਦੀ ਕੁਆਂਟਿਟੀ ਜ਼ਿਆਦਾ ਨਹੀਂ ਰੱਖਣੀ ਹੈਗੀ, ਕਿਉਂਕਿ ਅਲਸੀ ਪਹਿਲਾਂ ਹੀ ਬੜੀ ਗਰਮ ਹੁੰਦੀ ਹੈ। ਦਾਖਾਂ ਅਸੀਂ ਸਿਰਫ ਸਵਾਦ ਲਈ ਥੋੜ੍ਹੀਆਂ ਜਿਹੀਆਂ ਪਾਵਾਂਗੇ। ਪਹਿਲੇ ਆਟੇ ਨੂੰ ਮਿਕਸ ਕਰ ਲਈਏ ਸਾਰਾ। ਆਟਾ ਅਤੇ ਅਲਸੀ ਅਤੇ ਡਰਾਈ ਫਰੂਟ ਸਾਰਾ ਮਿਕਸ ਕਰਨ ਤੋਂ ਬਾਅਦ ਹੀ ਮੈਂ ਹੁਣ ਇਹਦੇ ਵਿੱਚ ਦਾਖਾਂ ਪਾਵਾਂਗੀ। ਤੁਸੀਂ ਦੇਖੋ ਮੈਂ ਕਿਸ ਤਰ੍ਹਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ। ਹੁਣ ਗੈਸ ਬੰਦ ਕਰ ਦਿੱਤੀ ਹੈ ਮੈਂ ਅਤੇ ਦਾਖਾਂ ਪਾ ਦਿੱਤੀਆਂ ਨੇ। ਹੁਣ ਇਸ ਨੂੰ ਹਿਲਾਈ ਜਾਣਾ। ਕੜਾਹੀ ਦਾ ਟੈਂਪਰੇਚਰ ਸਾਰਾ ਇਸ ਨੂੰ ਕਰ ਦੇਗਾ, ਸੈੱਟ ਕਰ ਦੇਗਾ। ਜੇ ਅਸੀਂ ਗੈਸ ਔਨ ਰੱਖਾਂਗੇ ਤਾਂ ਨਾਲ ਚਿਪਕ ਜਾਏਗਾ। ਇੱਧਰ ਮੈਂ ਗੁੜ ਦੀ ਚਾਸ਼ਨੀ ਜਿਹੜੀ ਬਣਾਈ ਹੈ ਇੱਕ ਧਾਰ ਦੀ, ਉਹ ਵੀ ਹੁਣ ਮੈਂ ਵਿੱਚ ਮਿਕਸ ਕਰਤੀ ਹੈ ਔਰ ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ। ਇਹ ਪਿੰਨੀਆਂ ਇੰਨੀਆਂ ਸਵਾਦ ਬਣਨਗੀਆਂ ਕਿ ਬੱਚੇ, ਬੁੱਢੇ ਸਭ ਇਸ ਨੂੰ ਬੜੇ ਪਿਆਰ ਨਾਲ ਖਾਣਗੇ। ਤੁਸੀਂ ਦੇਖੋ, ਆਟਾ ਹੋ ਗਿਆ। ਹੁਣ ਆਟਾ ਮੈਂ ਇਹਨੂੰ ਪਰਾਤ ਵਿੱਚ ਠੰਡਾ ਹੋਣ ਲਈ ਪਾ ਦਿੱਤਾ। ਜਿਵੇਂ ਹੀ ਥੋੜ੍ਹਾ ਜਿਹਾ ਠੰਡਾ ਹੋਏਗਾ, ਮੈਂ ਇਹਦੀਆਂ ਪਿੰਨੀਆਂ ਵੱਟ ਦਾਂਗੀ ਇਸ ਨੂੰ। ਹਾਂ, ਦੇਖੋ, ਪਿੰਨੀ ਵੱਟਣੀ ਸ਼ੁਰੂ ਹੋ ਗਈ ਹੈ। ਤੁਸੀਂ ਦੇਖੋ ਕਿੰਨੀ ਪਿਆਰੀ ਹੈ ਪਿੰਨੀ। ਔਰ ਇਹ ਜੀ ਸਾਡੀ ਤਿਆਰ ਹੈ ਅਲਸੀ ਵਾਲੀ ਪਿੰਨੀ। ਖਾਓ, ਸਰਦੀ ਦਾ ਮੌਸਮ ਆ ਗਿਆ, ਹੁਣ ਸਮਾਂ ਹੈ ਇਹਨੂੰ ਖਾਣ ਦਾ। ਪਿੰਨੀ ਤਿਆਰ ਹੈ ਸਾਡੀ।